ਕਰੀ ਹੋਏ ਇਸ ਗੱਲ ਦਾ ਅਸੀਂ ਅਮਰਤ ਛਕਣਾ ਤੇ ਬੜੀ ਦੂਰ ਦੀ ਗੱਲ ਐ ਸਿੱਦੇ ਮਰਿਆਦਾ ਦਾ ਵੀ ਕਾਣ ਕਰੀ ਜਾਂਦੇ ਆ ਮੈਨੂੰ ਇੱਥੋਂ ਦਾ ਨਹੀਂ ਪਤਾ ਪਰ ਮੈਂ ਰਾਤੀ ਵੀਡੀਓ ਵੇਖੀਆਂ ਮੋਬਾਈਲ ਦੇ ਉੱਤੇ ਤੇ ਮਨ ਪਰੇਸ਼ਾਨ ਹੋਇਆ ਤੁਹਾਡਾ ਵੀ ਹੋਣਾ ਚਾਹੀਦਾ ਇਸ ਚੀਜ਼ ਨੂੰ ਲੈ ਕੇ ਮਰਦ 18 ਸੇਰ ਦਾ ਲੈ ਕੇ ਖੰਡਾ ਵਾਵੇ ਕੜਾ ਪ੍ਰਸ਼ਾਦ ਦੀਆਂ ਦੇਗਾਂ ਨੂੰ ਭੋਗ ਲੱਗਣ ਤੇ ਉਸੇ ਬਾਬਾ ਦੀਪ ਸਿੰਘ ਦੇ ਨਾਂ ਦੇ ਉੱਤੇ ਲੋਕਾਂ ਕੇਕ ਵੰਡ ਦਿੱਤੇ ਆ ਸਖੁਖ ਲੋਕ ਕਿੱਥੇ ਗਏ ਜੇ ਜਾ ਕੇ ਕੜਾ ਪ੍ਰਸ਼ਾਦ ਨੂੰ ਭੋਗ ਲਾਉਣ ਆਲੀ ਕੌਮ ਕੇਕ ਵੰਡਣ ਤੇ ਆ ਗਈ ਖੰਡੇ ਵਾਉਣ ਵਾਲੀ ਕੌਮ ਆ ਇਹ ਮੋਮਬਤੀਆਂ ਜਗਾਇਆ ਕਰੂ ਹਣਾ ਅਹੀਂ ਬਾਬਾ ਦੀਪ ਸਿੰਘ ਨੂੰ ਸਮਝਿਆ ਕੀ ਆਪਣੇ ਵਰਗਾ ਆਪਣੇ ਨਿਆਣਿਆਂ ਵਰਗਾ ਉਹ ਕੌਮ ਦਾ ਆਗੂ ਏ ਕੌਮ ਦਾ ਜਥੇਦਾਰ ਏ ਐਦਾਂ ਕੌਣ ਸੈਲੀਬ੍ਰੇਟ ਕਰਦਾ ਹੁੰਦਾ ਵਾ ਇਦੇ ਉੱਤੇ ਸਾਡੀਆਂ ਜਥੇਦਾਰਾਂ ਨੂੰ ਸਾਡੀਆਂ ਕਮੇਟੀਆਂ ਨੂੰ ਸਾਡੇ ਟਕਸਾਲਾਂ ਨੂੰ ਸਾਡੀਆਂ ਜਥੇਬੰਦੀਆਂ ਨੂੰ ਸਖਤੀ ਨਾਲ ਐਕਸ਼ਨ ਲੈਣਾ ਚਾਹੀਦਾ ਅਸੀਂ ਜਿੱਦਣ ਪਹਿਲੇ ਦਿਨ ਰਾਹ ਛੱਡਿਆ ਸੀ ਨਾ ਉਹਨਾਂ ਵਾਸਤੇ ਵੀ ਕੋਈ ਨਹੀਂ ਵੰਡ ਲੋ ਕੇਕ ਗੱਲ ਸਹੇ ਦੀ ਨਹੀਂ ਗੱਲ ਪਏ ਦੀ ਆ ਜਿੱਦਾਂ ਕੇਕ ਉਹ ਵੰਡਣ ਲੱਗ ਪੇ ਨਾ ਭਾਵਨਾ ਦੀ ਕੋਈ ਗੱਲ ਨਹੀਂ ਹੁੰਦੀ ਉਹ ਕਾਦੀ ਭਾਵਨਾ ਜਿਹੜੀ ਕੌਮ ਦੀ ਮਰਿਆਦਾ ਦੀ ਜੜੀ ਤੇਲ ਦੇਈ ਜਾਵੇ ਉਹ ਦਿਨ ਦੂਰ ਨਹੀਂ ਜਦਨੇ ਗੁਰਦਰਬ ਦੇ ਸਾਹਮਣੇ ਕੇਕ ਵੀ ਵੰਡਣਗੇ ਤੇ ਨਾਲ ਖ ਲੋਗੇ ਕਹਿਣਗੇ ਹੈਪੀ ਬਰਥਡੇ ਟੂ ਯੂ ਬਾਬਾ ਦੀਪ ਸਿੰਘ ਜੇ ਨਾ ਕਹਿਣ ਤੇ ਮੈਨੂੰ ਇੱਥੇ ਘੇਰ ਲਿਓ ਕਿਉਂਕਿ ਰੋਕਿਆ ਤੁਸੀਂ ਨਹੀਂ ਆ ਇਹ ਕੌਮ ਕੇਕ ਵੰਡਣ ਵਾਲੀ ਨਹੀਂ ਸੀ ਇਹ ਕੌਮ ਆ ਕੜਾ ਪ੍ਰਸ਼ਾਦ ਦੀਆਂ ਟੀਕਾਂ ਨੂੰ ਭੋਗ ਲਾਉਣ ਵਾਲੀ ਸੀ ਅਸੀਂ ਕਦੋਂ ਕਦੇ ਅਸੀਂ ਕਹਿੰਨੇ 크੍ਰਿਸਚੀਅਨ ਭਾਈ ਜਾਰਾ ਸਾਡੇ ਤੇ ਹਾਵੀ ਹੋ ਗਿਆ 크੍ਰਿਸਚੀਅਨਿਟੀ ਹਾਵੀ ਕਦਾਂ ਕੀਤੀ ਅਸੀਂ ਅਸੀਂ 크੍ਰਿਸਚੀਅਨਿਟੀ ਦੇ ਮਗਰ ਲਾ ਕੇ ਪਹਿਲਾਂ ਗੁਰਦੁਆਰੇ ਚ ਕੁਰਸੀਆਂ ਲਿਆਂਦੀਆਂ ਉਹ ਵੀ ਮਰਿਆਦਾ ਉਹਨਾਂ ਦੀ ਸੀ ਕਿਉਂਕਿ ਚਰਚਾਂ 'ਚ ਕੁਰਸੀਆਂ ਲੱਗੀਆਂ ਵੇਖੋ ਵੇਖੀ ਅਸੀਂ ਗੁਰਦੁਆਰਾ 'ਚ ਕੁਰਸੀਆਂ ਵਾੜੀਆਂ ਕੇਕ ਉਹ ਕੱਟਦੇ ਸੀ ਤੇ ਅਸੀਂ ਆਪਣੇ ਸ਼ਹੀਦਾਂ ਦੇ ਵੀ ਕੇਕ ਵੰਡਣੇ ਸ਼ੁਰੂ ਕਰ ਦਿੱਤੇ ਅਸੀਂ ਆਪ ਸਾਰਾ ਕੁਝ ਕਰ ਰਹੇ ਹਾਂ ਤੇ ਆਪ ਵੀ ਜਾਣ ਆਉਣ ਵਾਲੇ ਵਾਸਤੇ ਬੀਜ ਰਹੇ ਹਾਂ ਮੈਂ ਨਾ ਇੱਕ ਵਾਰੀ ਵੀਡੀਓ ਵੇਖੀ ਇੱਕ ਕੇਕ ਨਾਲ ਲਿਬੜਿਆ ਉਹਨੂੰ ਪੱਤਰਕਾਰ ਪੁੱਛਦਾ ਗਲਤ ਨਹੀਂ ਆ ਕਹਿੰਦਾ ਸਾਡੇ ਬਾਪੂ ਦਾ ਜਨਮ ਦਿਨ ਆ ਬਾਪੂ ਦਾ ਅਉਧਾ ਤਾਦ ਨੂੰ ਦਈਦਾ ਜੇ ਬਾਪੂ ਵਰਗੇ ਮਾੜੇ ਮੋਟੇ ਹੋਈਏ ਵੀ ਤੇ ਬਾਪੂ ਦੇ 101 ਪਾਠ ਕਰੇ ਜਪਜੀ ਸਾਹਿਬ ਦਾ ਤੇ ਸਾਡੀ ਦੇ 11 ਵਜੇ ਤੱਕ ਗਿੱਡ ਨਹੀਂ ਲੱਥਦੀ ਮੇਰੇ ਵਰਗੇ ਬਹੁਤਾਂ ਦੀ ਕੇਕ ਖਾਣ ਵਾਲਿਆਂ ਦੀ ਅਹੀਂ ਤੇ ਰੱਖਿਆ ਜੁਬਾਨ ਦਾ ਸਵਾਦ ਅਹੀਂ ਤੇ ਬਣਾ ਲਿਆ ਇੱਕ ਸ਼ੋਸ਼ਾ ਇਹ ਸ਼ੋਸ਼ਾ ਨਹੀਂ ਆ ਜਿਸ ਮਹਾਪੁਰਖ ਦੇ ਅਸਥਾਨ ਦੇ ਉੱਤੇ ਤੁਸੀਂ ਜੁੜ ਕੇ ਬੈਠੇ ਜੇ ਨਾ ਇਹ ਮਹਾਪੁਰਖ ਕੇਕ ਵੰਡਣ ਵਾਲੀ ਦਾਤ ਨਹੀਂ ਸੀ ਇਹ ਮਹਾਪੁਰਖ ਦੋ ਧਾਰੇ ਖੰਡੇ ਨਾਲ ਸੀਸ ਲਾਉਣ ਵਾਲੀ ਦਾ ਦਿੰਦਾ ਸੀ ਇਹ ਸਾਨੂੰ ਦੱਸਦਾ ਸੀ ਪਹਿਲਾ ਮਰਨ ਕਬੂਲ ਜੀਵਨ ਕੀ ਛਾੜਿਆਸ ਹੋ ਹੋ